ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਵੀ ਕਲਸ਼ ਯਾਤਰਾ ਦੇ ਵਿੱਚ ਪਹੁੰਚੇ ਹੋ?
ਬਾਬਾ ਰਾਮਦੇਵ ਵੈਲਫੇਅਰ ਸੁਸਾਇਟੀ ਅਭੁਣ ਵੱਲੋਂ ਜਿਹੜੀ ਹੈ ਅੱਜ ਮੰਗਲ ਕਲਸ਼ ਯਾਤਰਾ ਕੱਢੀ ਜਾ ਰਹੀ ਹੈ। ਅ, ਗਿਆਰਾਂ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਜਿਹੜਾ ਇੱਥੇ ਸਤਸੰਗ ਅ, ਦਾ ਪ੍ਰਵਚਨ ਹੋਏਗਾ, ਤਾਂ ਉਹਦੇ ਉਪਲਕਸ਼ ਵਿੱਚ ਜਿਹੜੀ ਕਲਸ਼ ਯਾਤਰਾ ਕੱਢੀ ਜਾ ਰਹੀ ਹੈ। ਤਾਂ ਮੈਂ ਸਾਰੇ ਪਿੰਡ ਵਾਸੀਆਂ ਨੂੰ, ਆਸ-ਪਾਸ ਲੱਗਦੇ ਪਿੰਡਾਂ ਨੂੰ, ਸਾਰੇ ਫਾਜ਼ਿਲਕਾ ਦੇ ਹਲਕਾ ਵਾਸੀਆਂ ਨੂੰ ਇਸ ਕਲਸ਼ ਯਾਤਰਾ ਦੀ ਤੇ ਇਸ ਕਥਾ ਦੀ ਮੁਬਾਰਕਬਾਦ ਦਿੰਦੀ ਹਾਂ ਤੇ ਇਹੀ ਕਾਮਨਾ ਕਰਦੀ ਹਾਂ ਕਿ ਅ, ਬਾਬਾ ਜਿਹੜੀ ਹੈ ਸਾਰਿਆਂ ਤੇ ਮਿਹਰ ਭਰਾ ਹੱਥ ਰੱਖੇ ਤੇ ਸਾਡੇ ਜਿਹੜੇ ਭਾਰਤ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਜਿਹੜੀ ਸ਼ਾਂਤੀ ਹੈ, ਸਮਰਿੱਧੀ ਜਿਹੜੀ ਹੈ, ਐਵੇਂ ਬਣੀ ਰਵੇ।
ਇਸ ਤਰ੍ਹਾਂ ਦੇ ਪ੍ਰੋਗਰਾਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਪਿੰਡਾਂ ਦੇ ਵਿੱਚ ਹੋਣਾ ਤੇ ਇੱਕ ਭਾਈਚਾਰੇ ਜਿਹੜੀ ਸਾਂਝ ਨੂੰ ਹੈ, ਕਿਸ ਤਰ੍ਹਾਂ ਸੰਦੇਸ਼ ਹੈ?
ਦੇਖੋ, ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ ਤਾਂ ਸਾਰੇ ਪਿੰਡ ਦੇ, ਸਾਰੇ ਧਰਮਾਂ ਦੇ, ਸਾਰੇ ਜਾਤਾਂ ਦੇ ਲੋਕ ਜਿਹੜੇ ਨੇ ਇਹਨਾਂ ਵਿੱਚ ਸ਼ਾਮਿਲ ਹੁੰਦੇ ਨੇ। ਤਾਂ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣਾ ਜਿਹੜੇ ਭਾਈਚਾਰਕ ਸਾਂਝ ਨੂੰ ਬਹੁਤ ਜਿਹੜਾ ਅੱਗੇ ਲੈ ਕੇ ਜਾਂਦਾ ਹੈ ਔਰ ਕਿਤੇ ਨਾ ਕਿਤੇ ਅ, ਜਿਹੜੇ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ ਇੱਕ ਚੰਗੀ ਸੋਚ ਨੂੰ ਵੀ ਉਜਾਗਰ ਕਰਦਾ ਹੈ।